ਹਾਂਜੀ।
ਹਾਂਜੀ, ਆਪਣੇ ਨਿਧੜਕ ਸਿੰਘ ਜੀ ਬਰਾੜ ਬੋਲ ਰਹੇ ਹੋ ਜੀ?
ਜੀ ਜੀ ਜੀ।
ਮੈਂ ਜੀ ਗੁਰਮਿੰਦਰ ਸਿੰਘ ਚਾਵਲਾ, ਤੀਸਰੀ ਅੱਖ ਚੈਨਲ ਤੋਂ ਗੱਲ ਕਰ ਰਿਹਾ ਜੀ।
ਜੀ ਚਾਵਲਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਰਾੜ ਸਾਹਿਬ, ਮੈਂ ਤੁਹਾਡੇ ਨਾਲ ਕੁਝ ਵਿਚਾਰਾਂ ਤੁਹਾਡੇ ਸਿਆਸੀ ਜੀਵਨ ਬਾਰੇ ਤੇ ਅੱਜ ਦੀ ਜੋ ਲੋਕ ਸਭਾ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ, ਉਹਦੇ ਬਾਰੇ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦਾ ਜੀ। ਹੈ ਤੁਹਾਡੇ ਕੋਲ ਟਾਈਮ ਜੀ?
ਹਾਂ ਜੀ ਜੀ, ਕਰੋ।
ਹਾਂਜੀ।
ਕਿੰਨੇ ਕਿੰਨੇ ਕੁ ਮਿੰਟ ਲਾਓਗੇ?
ਬਰਾੜ ਸਾਹਿਬ, ਜ਼ਿਆਦਾ ਟਾਈਮ ਨਹੀਂ ਲਵਾਂਗਾ ਤੁਹਾਡਾ।
ਠੀਕ ਹੈ।
ਕਿਉਂਕਿ ਮੈਨੂੰ ਪਤਾ ਕਿ ਤੁਸੀਂ ਅੱਜ ਜਿਹੜੇ ਤੁਹਾਡੇ ਰੁਝੇਵੇਂ ਬਹੁਤ ਜ਼ਿਆਦਾ ਨੇ ਇਲੈਕਸ਼ਨ ਕਰਕੇ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਬਰਾੜ ਸਾਹਿਬ ਕਿ ਤੁਸੀਂ ਜਿਹੜਾ ਤੁਹਾਡਾ ਸਿਆਸੀ ਜੀਵਨ ਹੈ, ਜਿੱਥੇ ਤੱਕ ਮੈਨੂੰ ਸਮਝ ਹੈ ਜਾਂ ਮੈਨੂੰ ਜਾਣਕਾਰੀ ਹੈ ਕਿ ਤੁਹਾਡਾ ਜਿਹੜਾ ਸਿਆਸੀ ਜੀਵਨ ਹੈ ਬੜਾ ਹੀ ਇੱਕ ਜੁਝਾਰੂਆਂ ਵਾਲਾ ਰਿਹਾ, ਔਰ ਉਸ ਜੁਝਾਰੂ ਸੰਘਰਸ਼ ਬਾਰੇ ਤੁਸੀਂ ਕੋਈ ਚਾਨਣਾ ਪਾਓਗੇ ਆਪਣੇ?
ਮੈਂ ਨਾ ਪਹਿਲਾਂ 1982 ਜਦੋਂ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ, ਮੇਰੇ ਪਿਤਾ ਜੀ ਅਕਾਲੀ ਦਲ ਦੇ ਸਰਕਲ ਦੇ ਐਕਟਿੰਗ ਪ੍ਰਧਾਨ ਸੀ, ਤਾਂ ਉਦੋਂ ਘੱਟ ਬੰਦੇ ਜਾਂਦੇ ਸੀ ਜੱਥੇ 'ਚ। ਮੈਂ ਅਗਸਤ 'ਚ ਕਾਲਜ ਪੜ੍ਹਦਾ ਹੋਇਆ ਪਾਪਾ ਜੀ ਦੇ ਥਾਂ ਜੱਥੇ 'ਚ ਚਲਾ ਗਿਆ ਸੀ ਤੇ 40 ਦਿਨ ਉੱਥੇ ਬਠਿੰਡੇ ਜੇਲ੍ਹ ਰਹੇ ਤੇ ਉਦੋਂ ਮਗਰੋਂ ਸਾਰੇ ਬੰਦੇ ਇੰਦਰਾ ਗਾਂਧੀ ਨੇ ਦੀਵਾਲੀ ਵਾਲੇ ਦਿਨ ਰਿਲੀਜ਼ ਕਰਤੇ ਸੀ ਅਕਤੂਬਰ ਜੇ ਚ ਆ ਕੇ।
ਜੀ।
ਤਾਂ ਉਦੋਂ ਮਗਰੋਂ ਉੱਥੇ ਹੀ ਮੈਨੂੰ ਸਾਰੇ ਜਾਣੇ ਕਹਿੰਦੇ ਰਹਿੰਦੇ ਹੁੰਦੇ ਸੀ ਕਿ ਤੁਸੀਂ ਇੱਥੇ ਗੁਰੂ ਨਾਨਕ ਕਾਲਜ ਜਾਂ ਮੋਗੇ ਦੇ ਕਾਲਜਾਂ 'ਚ ਕਾਮਰੇਡਾਂ ਦਾ ਬਹੁਤ ਜ਼ੋਰ ਸੀ। ਪੰਜਾਬ ਸਟੂਡੈਂਟ ਯੂਨੀਅਨ ਬਹੁਤ ਤਕੜੀ ਜਥੇਬੰਦੀ ਸੀ, ਕਿਉਂਕਿ ਇੱਥੇ ਇੱਕ ਮੋਗੇ ਸਿਨੇਮਾ ਕਾਂਡ ਹੋਇਆ ਸੀ ਪਹਿਲਾਂ, ਉਦੋਂ ਤੋਂ ਸਟਰੋਂਗ ਹੋ ਗਈ ਸੀ। ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ All India Sikh Student Federation, ਉਹਦਾ ਕੋਈ ਹੈ ਨਹੀਂ ਸੀ। ਦੋ ਕੁ ਮੁੰਡੇ ਤਾਂ ਸੀਗੇ, ਇੱਕ ਸਰਦਾਰ ਕੁਲਵੰਤ ਸਿੰਘ ਸੱਦਾ ਸਿੰਘ ਵਾਲਾ ਤੇ ਇੱਕ ਮੁੰਡਾ ਸੀਗਾ ਪਿੰਡਰਾਂ ਤੋਂ
ਜੀ।
ਉਹ ਫਿਰ ਮੈਂ ਇੱਥੇ ਆ ਕੇ ਪਾਪਾ ਜੀ ਕਰਕੇ ਮੇਰੇ ਇੱਥੋਂ ਦੇ ਅਕਾਲੀ ਲੀਡਰ ਸਰ ਗੁਰਮੁਖ ਸਿੰਘ ਚਾਵਲਾ, ਉਹਨਾਂ ਨਾਲ, ਜਿਨ੍ਹਾਂ ਦੇ ਅਮਰਜੀਤ ਸਿੰਘ ਚਾਵਲਾ ਫੈਡਰੇਸ਼ਨ ਦੇ ਵੀ ਆਗੂ ਸੀ ਭਰਾ, ਉਹਨਾਂ ਨਾਲ ਮੇਰੀ ਲਿਹਾਜ਼ ਸੀ। ਸਰਦਾਰ ਮਲਕੀਤ ਸਿੰਘ ਰਣੀ ਹੋਣਾਂ ਨੂੰ ਸਾਰਿਆਂ ਨੂੰ ਮੈਂ ਇਲਾਕੇ ਵਾਲਿਆਂ ਨੂੰ, ਜਗਜੀਤ ਸਿੰਘ ਖੋਸੇ ਹੋਣਾਂ ਨੂੰ ਜਾਣਦਾ ਸੀ।
ਜੀ।
ਤਾਂ ਫਿਰ ਮੈਂ ਕਾਲਜ ਜਾ ਕੇ ਮੁੰਡਿਆਂ ਮਾਂਡਿਆਂ ਨੂੰ ਪ੍ਰੇਰ ਕੇ ਫਿਰ ਮੈਂ ਇਕੱਠ ਕਰਵਾਇਆ ਫੈਡਰੇਸ਼ਨ ਦਾ ਇੱਥੇ। ਉਹ ਕਾਮਰੇਡਾਂ ਦਾ ਵਿਰੋਧ ਤਾਂ ਸੀਗਾ, ਪਰ ਫਿਰ ਅਸੀਂ ਕਰ ਲਿਆ। ਉਹਦੇ ਕਰਕੇ ਫਿਰ ਮੈਨੂੰ ਕੰਮ ਦੇਖ ਕੇ ਮੈਨੂੰ ਕੋਈ 3-4 ਮਹੀਨੇ ਬਾਅਦ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ।
ਜੀ।
ਉਦੋਂ ਫਰੀਦਕੋਟ ਚ ਮੁਕਤਸਰ ਵੀ ਵਿੱਚ ਸੀ, ਮੋਗਾ ਵੀ।
ਤੇ ਖਾਸ ਗੱਲ ਇਹ ਸੀ ਕਿ ਜਦੋਂ ਮੀਟਿੰਗਾਂ ਮੂਟਿੰਗਾਂ ਤੇ ਜਾ ਕੇ ਮੈਂ ਦੋ ਚਾਰ ਵਾਰੀ ਉੱਥੇ ਸਰਦਾਰ ਹਰਮਿੰਦਰ ਸਿੰਘ ਸੰਧੂ ਜਨਰਲ ਸਕੱਤਰ ਹੁੰਦੇ ਸੀ, ਭਾਈ ਅਮਰੀਕ ਸਿੰਘ ਪ੍ਰਧਾਨ ਹੁੰਦੇ ਸੀ।
ਜੀ।
ਉੱਥੇ ਬੋਲਿਆ ਬਾਲਿਆ ਤਾਂ ਉਹਨਾਂ ਨੇ ਮੈਨੂੰ, ਸੰਧੂ ਸਾਹਿਬ ਨੇ ਵਰਕਿੰਗ ਕਮੇਟੀ 'ਚ ਲੈ ਲਿਆ। ਮੈਂ ਤੇ ਇੱਕ ਜਸਵੀਰ ਸਿੰਘ ਘੁੰਮਣ, ਜਿਹੜੇ ਸਰਬੰਸ ਸਿੰਘ ਘੁੰਮਣ MLA ਦੇ ਸਪੁੱਤਰ ਸੀ, ਦੋ ਬੰਦੇ ਅਸੀਂ ਦੋ ਪੋਸਟਾਂ ਤੇ ਹੁੰਦੇ ਸੀ, ਜ਼ਿਲ੍ਹਾ ਪ੍ਰਧਾਨ ਵੀ ਤੇ ਵਰਕਿੰਗ ਕਮੇਟੀ 'ਚ ਵੀ।
ਜੀ ਜੀ।
ਗੁਰੂ ਨਾਨਕ ਵਰਕਿੰਗ ਕਮੇਟੀ ਦੀ ਪਹਿਲਾਂ ਮੀਟਿੰਗ ਹੁੰਦੀ, ਡਿਸੀਜਨ ਹੁੰਦਾ, ਫਿਰ ਜ਼ਿਲ੍ਹਾ ਪ੍ਰਧਾਨਾਂ ਨੂੰ ਹਦਾਇਤ ਕੀਤੀ ਜਾਂਦੀ।
ਜੀ।
ਉੱਥੋਂ ਫਿਰ ਤੁਰਿਆ, ਜਦੋਂ ਫਿਰ ਇੱਥੇ ਮੋਗੇ ਇੱਕ ਵਾਰੀ ਗੋਲੀ ਚੱਲ ਗਈ ਸੀ, ਪਰ ਮੇਰੇ ਫੜਨ ਤੋਂ ਮੰਨ ਲਓ 20-25 ਮਿੰਟ ਮਗਰੋਂ ਚੱਲੀ, ਅਪ੍ਰੈਲ 84 ਦੀ ਗੱਲ ਹੈ।
ਜੀ ਜੀ।
ਉਦੋਂ ਫੜਿਆ ਗਿਆ ਮੈਂ, ਫਿਰ ਮੇਰੇ ਤੇ ਦੋ ਵਾਰੀ NSA ਲੱਗੀ ਤੇ ਮੈਂ ਕੋਈ 1.75 ਸਾਲਾਂ ਬਾਅਦ ਜਦੋਂ ਇਲੈਕਸ਼ਨ ਚੱਲ ਰਿਹਾ ਸੀਗਾ, 1.5 ਸਾਲ ਬਾਅਦ 85 ਚ ਜ਼ਮਾਨਤ ਤੇ ਬਾਹਰ ਆਇਆ।
ਜੀ ਜੀ।
ਉਦੋਂ ਮੇਰੇ ਤੇ ਕੇਸ ਤਾਂ ਸੀਗੇ 12-13 ਪਰ ਫਿਰ ਬਰਨਾਲਾ ਵਜ਼ਾਰਤ ਮੌਕੇ ਬਹੁਤ ਸਾਰੇ ਕੇਸ ਵਿਡਰਾ ਹੋ ਗਏ, ਕੁਝ ਬਰੀ ਵਗੈਰਾ ਹੋ ਗਏ।
ਜੀ। ਜੀ ਜੀ।
ਫਿਰ ਮੈਂ ਯੂਥ ਅਕਾਲੀ ਦਲ ਸ਼ਾਮਲ ਹੋ ਗਿਆ, ਉਹਨਾਂ ਦਾ ਜਨਰਲ ਸਕੱਤਰ ਬਣਿਆ। ਉਦੋਂ ਸਿਸਟਮ ਐਵੇਂ ਸੀ, ਅੱਜ ਕੱਲ੍ਹ ਤਾਂ ਵਿਗੜ ਗਿਆ, ਕਿ ਜਿਹੜੀ ਅਕਾਲੀ ਲੀਡਰਸ਼ਿਪ ਸੀ ਪਹਿਲਾਂ ਉਹਨਾਂ ਨੂੰ ਫੈਡਰੇਸ਼ਨ 'ਚ ਤਿਆਰ ਕੀਤਾ ਜਾਂਦਾ ਸੀ, ਫਿਰ ਯੂਥ ਅਕਾਲੀ ਦਲ ਜਾਂਦੇ, ਸਟੈਪ ਬਾਈ ਸਟੈਪ ਅੱਗੇ ਜਾਂਦੇ ਸੀ।
ਜੀ ਜੀ।
ਤੇ ਮੈਂ ਉਹਨਾਂ 'ਚ ਮਾਣ ਮਹਿਸੂਸ ਕਰ ਸਕਦਾ ਕਿ ਮੈਂ ਸਟੂਡੈਂਟ ਫੈਡਰੇਸ਼ਨ ਦੇ ਗੁਰਮਤਿ ਟ੍ਰੇਨਿੰਗ ਕੈਂਪਾਂ 'ਚੋਂ ਟ੍ਰੇਨਿੰਗ ਲੈ ਕੇ ਯੂਥ ਅਕਾਲੀ ਦਲ 'ਚ ਮੈਂ ਜਦੋਂ ਸਰਦਾਰ ਸ਼ੇਰ ਸਿੰਘ ਡੂਮਛੇੜੀ ਹੋਣਾਂ ਮੈਂ ਜਨਰਲ ਸਕੱਤਰ ਬਣਿਆ, ਤਾਂ ਮੈਂ ਅਨੰਦਪੁਰ ਪਹਿਲਾਂ ਕਹਿ ਕੇ ਉਹਨਾਂ ਨੂੰ ਗੁਰਮਤਿ ਟ੍ਰੇਨਿੰਗ ਕੈਂਪ ਲਵਾਇਆ।
ਜੀ ਜੀ।
ਫਿਰ ਸਰਦਾਰ ਅਮਰੀਕ ਸਿੰਘ ਆਲੀਵਾਲ ਪ੍ਰਧਾਨ ਸੀ, ਉਹਨਾਂ ਨਾਲ ਵੀ ਮੈਂ ਗੁਰਮਤਿ ਟ੍ਰੇਨਿੰਗ ਕੈਂਪ ਲਵਾਇਆ, ਕੈਂਪ ਕਮਾਂਡਰ ਵੀ ਮੈਂ ਹੀ ਸੀ।
ਜੀ ਜੀ।
ਫਿਰ ਮੈਂ ਉਹਦਾ ਹੀ ਸੀਨੀਅਰ ਮੀਤ ਪ੍ਰਧਾਨ ਬਣਿਆ ਯੂਥ ਅਕਾਲੀ ਦਲ ਦਾ, ਉਹਦੀ ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਵੀ ਰਿਹਾ।
ਤੁਸੀਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਦੋਂ ਜਿਹੜੇ
ਨਹੀਂ, ਯੂਥ ਅਕਾਲੀ ਦਲ ਅਕਾਲੀ ਦਲ ਦਾ ਵਿੰਗ ਸੀ।
ਜੀ ਜੀ।
ਮਤਲਬ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਮੈਂ ਸ਼ੁਰੂ ਕੀਤਾ, ਮੈਂ 1982 ਚ ਹੀ ਅਕਾਲੀ ਦਲ ਦੇ ਜੱਥੇ 'ਚ ਗਿਆ ਨਾ ਪਹਿਲਾਂ।
ਜੀ ਜੀ।
ਇਹ ਤਾਂ ਸਟੂਡੈਂਟ ਵੀ ਵਿੰਗ ਹੀ ਸੀਗਾ ਉਹਦਾ, ਸਿੱਖ ਸਟੂਡੈਂਟ ਫੈਡਰੇਸ਼ਨ।
ਜੀ ਜੀ।
ਉਹ ਦੂਸਰਾ ਯੂਥ ਵਿੰਗ ਸੀ।
ਤੇ ਬਰਾੜ ਸਾਹਿਬ, ਤੁਸੀਂ ਅਕਾਲੀ ਸਰਕਾਰ ਦੌਰਾਨ ਬੜੇ ਅਹਿਮ ਅਹੁਦਿਆਂ ਤੇ ਰਹੇ ਹੋ, ਪਾਰਟੀ ਵੀ ਤੁਸੀਂ ਅਹਿਮ ਅਹੁਦਿਆਂ ਤੇ ਰਹੇ ਹੋ, ਔਰ ਬੜੇ ਵੱਡੇ ਇੱਕ ਅਹਿਮ ਜ਼ਿੰਮੇਵਾਰੀ ਦਾ ਅਹੁਦਾ ਜੇ ਤੁਸੀਂ ਜਿਹੜਾ ਸੂਚਨਾ ਕਮਿਸ਼ਨਰ ਰਹੇ ਹੋ ਪੰਜਾਬ ਦੇ, ਤੇ ਉਹ ਇਹ ਐਸਾ ਕਿ ਕਿਹੋ ਜਿਹਾ ਕੋਈ ਮਤਲਬ ਘਟਨਾਕ੍ਰਮ ਹੋਇਆ ਕਿ ਅੱਜ ਤੁਸੀਂ ਅਕਾਲੀ ਦਲ ਨੂੰ, ਜਿਨ੍ਹਾਂ ਨੇ ਤੁਹਾਨੂੰ ਬੜੇ ਅਹਿਮ ਅਹੁਦਿਆਂ ਤੇ ਮਾਣ ਵੀ ਬਖਸ਼ਿਆ, ਤੇ ਤੁਸੀਂ ਅੱਜ ਅਕਾਲੀ ਦਲ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ?
ਉਹਦਾ ਇਉਂ ਆ ਜੀ ਚਾਵਲਾ ਸਾਹਿਬ ਕਿ ਜਦੋਂ ਮੈਂ ਅਕਾਲੀ ਦਲ 'ਚ ਮੈਂ ਵਾਈਸ ਪ੍ਰੈਜ਼ੀਡੈਂਟ ਸੀ ਉਹਦੀ, ਮੈਂ ਪਾਰਟੀ ਦਾ ਸਪੋਕਸਮੈਨ ਵੀ ਸੀ। ਯੂਥ ਅਕਾਲੀ ਦਲ ਚੋਂ ਅਕਾਲੀ ਦਲ ਚ ਆਇਆ, ਪਹਿਲਾਂ ਵਰਕਰ ਕਮੇਟੀ ਦਾ ਮੈਂਬਰ ਬਣਿਆ, ਉਹ ਤੇ ਛੋਟੀ ਹੁੰਦੀ ਸੀ ਵਰਕਰ ਕਮੇਟੀ।
ਜੀ।
ਫਿਰ ਵਾਈਸ ਪ੍ਰੈਜ਼ੀਡੈਂਟ ਬਣਿਆ, ਸਪੋਕਸਮੈਨ ਬਣ ਗਿਆ।
ਉਹਦੇ ਤੇ ਮੈਂ 4-5 ਸਾਲ ਕੰਮ ਕੀਤਾ। ਜਿਹੜੀ ਤੁਸੀਂ ਕਹਿੰਦੇ ਹੋ ਅਹਿਮ ਅਹੁਦਿਆਂ ਤੇ ਰਹੇ, ਜਿਹੜੀ 97 ਤੋਂ 2 ਵਾਲੀ ਸਰਕਾਰ ਪਹਿਲੀ 5 ਸਾਲ ਲੰਘੀ, ਮੈਂ ਉਦੋਂ ਏਡੇ ਵੱਡੇ ਕੱਦ ਸੀਗਾ, ਉਦੋਂ ਵੀ ਮੈਂ ਕੁਝ ਨਹੀਂ ਬਣਿਆ। ਜਿਹੜੀ ਸਰਕਾਰ 7 ਤੋਂ 12 ਵਾਲੀ ਆਈ, ਉਹਦੇ 'ਚ ਵੀ ਮੈਂ ਕੁਝ ਨਹੀਂ ਬਣਿਆ। ਪਾਰਟੀ ਦਾ ਅਹੁਦਾ ਤਾਂ ਮੇਰੇ ਕੋਲ ਜ਼ਰੂਰ ਸੀ ਪਰ ਮੈਨੂੰ ਕਦੇ ਐਂ ਨਹੀਂ ਹੋਇਆ ਵੀ ਐਮਐਲਏ ਟਿਕਟ ਲਈ।
ਜੀ ਜੀ
ਫਿਰ ਜਦੋਂ ਦੁਬਾਰਾ ਮੈਂ 2015 ਚ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਬਣਿਆ, ਜਿਹਦਾ ਤੁਸੀਂ ਜ਼ਿਕਰ ਕਰਦੇ ਹੋ ਵੀ ਬਹੁਤ ਵੱਡਾ ਅਹੁਦਾ ਹੈਗਾ।
ਜੀ ਜੀ
ਉਹਦੇ ਬਾਰੇ ਚ ਵੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ 31 ਅਕਤੂਬਰ 2014 ਨੂੰ ਜਦੋਂ ਉਹਨਾਂ ਨੇ ਮੈਨੂੰ ਆਫਰ ਕੀਤੀ, ਮੈਂ ਬਠਿੰਡੇ ਸੱਦ ਕੇ ਕੀਤੀ ਸੀ ਬਿਜਲੀ ਘਰ ਦੇ ਰੈਸਟ ਹਾਊਸ ਤੇ, ਮੈਂ ਜਵਾਬ ਦੇ ਆਇਆ ਸੀ ਕਿ ਮੈਂ ਨਹੀਂ ਬਣਨਾ।
ਜੀ।
ਕਿਉਂਕਿ ਕਨਸਟੀਟਿਊਸ਼ਨਲ ਪੋਸਟ ਆ, ਚਲੋ ਜਿਹੜੇ ਤੁਸੀਂ ਕਹਿੰਦੇ ਹੋ ਕਿ ਬਹੁਤ ਵੱਡੀ ਪੋਸਟ ਆ, ਚਲੋ ਡੀਜੀਪੀ ਵੀ ਸਰ ਕਹਿੰਦਾ ਸੀ, ਬਟ ਪੋਲੀਟੀਸ਼ੀਅਨ ਜਿਹਦੇ ਬੰਦੇ ਨੇ 1982 ਤੋਂ ਲੈ ਕੇ 15 ਤੱਕ ਪਾਰਟੀ 'ਚ ਕੰਮ ਕੀਤਾ ਹੋਵੇ ਤਾਂ ਉਹ ਕਨਸਟੀਟਿਊਸ਼ਨ ਪੋਸਟ ਤੇ ਵੀ ਜਾਣਾ ਚਾਹੁੰਦਾ।
ਜੀ ਜੀ
ਮੈਂ ਵੀ ਨਹੀਂ ਜਾਣਾ ਚਾਹੁੰਦਾ ਸੀ।
ਜੀ।
ਤੇ ਮੈਂ ਉੱਥੋਂ ਆ ਗਿਆ। ਅਗਲੇ ਦਿਨ ਇਹ ਗੱਲ ਵੀ ਰਿਕਾਰਡ ਤੇ ਆ ਕਿ ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਦੇ, ਹੁਣ ਉਹ ਅਕਾਲੀ ਦਲ ਦੇ ਨੇ ਹੁਣ ਵੀ, ਸਰਦਾਰ ਤੀਰਥ ਸਿੰਘ ਮਾਹਲਾ ਜਿਹੜੇ ਐਮਐਲਏ ਰਹੇ ਸਰਦਾਰ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ, ਹੁਣ ਤਾਂ ਉਹ ਕਾਂਗਰਸ 'ਚ ਨੇ ਉਦੋਂ ਅਕਾਲੀ ਦਲ ਦੇ ਐਮਐਲਏ ਸੀ ਬਾਘਾ ਪੁਰਾਣਾ ਤੋਂ।
ਜੀ, ਜੀ,
ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪੋਲੀਟੀਕਲ ਸੈਕਟਰੀ ਪਰਮਜੀਤ ਸਿੰਘ ਸਿੱਧਵਾਂ, ਉਹਨਾਂ ਨੇ ਅਗਲੇ ਦਿਨ ਮੈਨੂੰ ਆ ਕੇ ਘਰ ਮਨਾਇਆ ਕਿ ਤੂੰ ਬਣ ਜਾ। ਮੈਂ ਕਿਹਾ ਕਨਸਟੀਟਿਊਸ਼ਨਲ ਪੋਸਟ ਆਏ, ਮੈਨੂੰ ਸਿਆਸਤ ਚ ਆਊਟ ਕਰਨ ਦੇ ਚੱਕਰ 'ਚ ਬਣਾ ਰਹੇ ਨੇ। ਤੇ ਚਲੋ ਦੋਸਤਾਂ ਨੇ ਕਿਹਾ ਤਾਂ ਮੈਂ ਫਿਰ 5 ਨਵੰਬਰ ਨੂੰ ਮੇਰੀ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਹੋਈ ਤੇ ਮੈਂ ਕਿਹਾ ਵੀ ਚਲੋ ਤੁਸੀਂ ਕਹਿੰਦੇ ਹੋ ਤਾਂ ਮੈਂ ਬਣ ਜਾਂਦਾ।
ਜੀ।
ਇਹ ਮੈਂ ਫਿਰ ਬਣ ਗਿਆ। ਚਲੋ ਵਾਕਿਆ ਅਹੁਦਾ ਵੱਡਾ ਸੀ। ਜਿੱਥੋਂ ਆ ਕੇ ਤੁਸੀਂ ਗੱਲ ਕਹੀ ਹੈ ਕਿ ਕਿਉਂ ਛੱਡਤਾ, ਜਦੋਂ ਉੱਥੇ ਰਹਿੰਦੇ ਆ ਸਾਡੇ ਵਧੀਆ ਸੰਬੰਧ ਸੀ ਸੁਖਬੀਰ ਸਿੰਘ ਬਾਦਲ ਹੋਣੇ, ਤਾਂ ਮੇਰੇ ਹੁੰਦਿਆਂ ਸਿਆਸਤ ਚ ਆਏ ਨੇ। ਜਦੋਂ 95 ਦਾ ਇਲੈਕਸ਼ਨ ਚੱਲਦਾ ਸੀਗਾ ਗਿੱਦੜਬਾਹਾ ਤਾਂ ਬੀਬੀ ਜੀ ਸਰਦਾਰਨੀ ਸੁਰਿੰਦਰ ਕੌਰ ਬਾਦਲ ਉਹਨਾਂ ਨਾਲ ਮੇਰਾ ਬਹੁਤ ਨੇੜਤਾ ਸੀ ਤੇ ਉਹਨਾਂ ਦੇ ਕਹਿਣ ਤੇ ਮੈਂ ਪਹਿਲੀ ਵਾਰ ਵਾਰਡ ਨੰਬਰ 7 ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੋਲਿਆ ਕੰਡੇ ਤੇ, ਮਨਪ੍ਰੀਤ ਦਾ ਇਲੈਕਸ਼ਨ ਸੀ, ਤੇ ਪਹਿਲੀ ਵਾਰ ਮੈਂ ਸਪੀਚ ਲਿਖ ਕੇ ਦਿੱਤੀ ਕਿ ਐਂ ਬੋਲੋ।
ਜੀ,
ਕਹਿਣ ਵੀ ਮੈंने ਬੋਲਣਾ ਨਹੀਂ, ਮੈਂ ਕਹਿੰਦਾ ਤੁਸੀਂ ਐਂ ਬੋਲੋ। ਤਾਂ ਉਹ ਤਾਂ ਮੇਰੇ ਹੱਥਾਂ 'ਚ ਸ਼ੁਰੂ ਹੋਈ ਸੀ ਸਿਆਸਤ।
ਜੀ ਜੀ।
ਤੇ ਉਹ ਜਦੋਂ ਮੈਂ, ਸਾਡੇ ਬੜੇ ਪਰਿਵਾਰਕ ਸੰਬੰਧ ਸੀ ਫੈਮਿਲੀ ਨਾਲ, ਬਾਦਲ ਫੈਮਿਲੀ ਨਾਲ, ਸੁਖਬੀਰ ਮੇਰੇ ਭੈਣ ਦਾ ਸ਼ਗਨ ਵੀ ਲੈ ਗਿਆ ਸੀ ਥਾਲ ਫੜ ਕੇ ਬਾਦਲ ਸਾਹਿਬ। ਜਦੋਂ 15 ਵਾਲਾ ਜਿੱਦੇ ਬਰਗਾੜੀ ਵਾਲਾ ਕਾਂਡ ਵਾਪਰਦਾ ਰਾਤ ਨੂੰ ਤਾਂ ਸੁਬਾਹ ਉਹਦੀ ਚਰਚਾ ਹੋਣ ਲੱਗਦੀ ਆ ਤੇ ਸੋਸ਼ਲ ਮੀਡੀਆ ਦੇ ਨਾਲ ਦੀ ਨਾਲ ਪਤਾ ਲੱਗ ਰਿਹਾ ਵੀ ਐਂ ਹੋ ਗਿਆ, ਉੱਥੇ ਸੰਤ ਮਹਾਤਮਾ ਆ ਰਹੇ ਆ, ਬਹੁਤ ਐਂ ਹੋ ਗਿਆ।
ਜੀ,
ਤਾਂ ਮੇਰੇ ਮਨ 'ਚ ਵੀ, ਮੈਂ ਚੰਡੀਗੜ੍ਹ ਹੀ ਸੀ, ਤਾਂ ਮੈਂ ਦਵਾ ਦਵ 11, 11:30, 12 ਵਜ ਗਏ ਹੋਣੇ ਆ, ਮੈਂ ਡਿਪਟੀ ਸੀਐਮ ਹਾਊਸ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਕੋਲੇ। ਤਾਂ ਮੇਰੇ ਤੇ ਚਲੋ ਗੱਡੀ ਅੰਦਰ ਚਲੀ ਜਾਣੀ ਸੀ।
ਜੀ ਜੀ।
ਤਾਂ ਮੈਂ ਉਹਨਾਂ ਨੂੰ ਜਾ ਕੇ ਕਿਹਾ, ਮੈਂ ਅੱਗੇ ਵੀ ਤੁਸੀਂ ਪਤਾ ਨਹੀਂ ਸੁਣੀ ਕਿਤੇ ਕਿ ਮੈਂ ਇਹ ਇੰਟਰਵਿਊ 'ਚ ਇਹ ਘਟਨਾ ਦੱਸੀ। ਤੇ ਮੈਂ ਉਹਨਾਂ ਨੂੰ ਜਾਂਦਿਆਂ ਸਾਰ ਕਿਹਾ ਕਿ ਉਹ ਮੈਨੂੰ ਜਦੋਂ ਐ ਮਖੌਲ ਨਾਲ ਕਹਿੰਦੇ ਆ, ਮੈਂ ਤਾਂ ਗੰਭੀਰਤਾ ਸੀ ਕਿ ਐਡੀ ਵੱਡੀ ਘਟਨਾ ਵਾਪਰ ਗਈ। ਤੇ ਉਹ ਮੈਨੂੰ ਕਹਿੰਦੇ, ਹਾਂ ਵੀ ਹਾਂ, ਮੇਰੀ ਸੂਚਨਾ ਨਹੀਂ ਕਿਸੇ ਨੂੰ ਦੇਣੀ। ਅੱਗੇ ਵੀ ਕਹਿ ਦਿੰਦੇ ਹੁੰਦੇ ਸੀ, ਇਨਫੋਰਮੇਸ਼ਨ ਕਿਸੇ ਨੂੰ ਨਾ ਦੇਣੀ।
ਜੀ।
ਮਖੌਲ ਨਾਲ।
ਜੀ ਜੀ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕੋਈ ਖਾਸ ਗੱਲ ਕਰਨੀ ਹੈ ਜੀ, ਇਕੱਲਿਆਂ ਨਾਲ ਕਰਨੀ ਹੈ। ਤੇ ਉਹ ਮੈਨੂੰ ਕਹਿੰਦੇ ਵੀ ਇੱਥੇ ਦੱਸ ਦੇ। ਮੈਂ ਕਿਹਾ ਨਹੀਂ, ਮੈਂ ਬੈਠ ਜਾਂਦਾ, ਤੁਸੀਂ ਭਾਵੇਂ ਘੰਟੇ ਨੂੰ ਟਾਈਮ ਦੇ ਦਿਓ, ਕੋਈ ਖਾਸ ਗੰਭੀਰ ਗੱਲ ਆ ਮੇਰੀ, ਜ਼ਰੂਰੀ ਹੈ।
ਜੀ।
ਤਾਂ ਮੈਂ ਨਾਲ ਬੈਠ ਗਿਆ। ਜਦੋਂ ਉਹ ਮੇਰੇ ਕੋਲ ਅੱਧੇ ਘੰਟੇ ਨੂੰ ਆਏ ਤਾਂ ਮੈਂ ਉਹਨਾਂ ਨੂੰ ਕਿਹਾ ਕਿ, ਕਹਿੰਦੇ ਕੀ ਗੱਲ ਆ? ਮੈਂ ਕਿਹਾ ਤੁਸੀਂ ਬਾਦਲ ਸਾਹਿਬ ਨੂੰ ਲੈ ਕੇ ਬਰਗਾੜੀ ਜਾਓ। ਤੇ ਉਹਨਾਂ ਨੇ ਪੈਂਦੀ ਸੱਟ ਮੇਰੀ ਗੱਲ ਕੱਟ ਕੇ ਕਿਹਾ ਵੀ ਨਹੀਂ ਨਹੀਂ, ਤੂੰ ਦੱਸ ਕਿਸ ਕੰਮ ਆਇਆ।
ਮਤਲਬ ਉਹਨਾਂ ਨੇ ਜਿਹੜੀ ਬਰਗਾੜੀ ਕਾਂਡ ਦੀ ਗੱਲ ਸੁਣਨ ਨੂੰ ਤਰਜੀਹ ਨਹੀਂ ਦਿੱਤੀ।
ਮਤਲਬ ਉਹ ਗੰਭੀਰਤਾ ਜਮਾਂ ਨਹੀਂ ਸੀ। ਤੇ ਉਹ ਮੈਂ ਕਿਹਾ ਜੀ ਮੈਂ ਹੋਰ ਕਿਸੇ ਕੰਮ ਨਹੀਂ ਆਇਆ, ਮੈਂ ਇਸ ਕੰਮ ਆਇਆ, ਤੁਸੀਂ ਕਾਈਂਡਲੀ ਮੇਰੀ 5-4 ਮਿੰਟ ਦੀ ਗੱਲ ਆ, ਤੁਸੀਂ ਮੇਰੀ ਗੰਭੀਰਤਾ ਨਾਲ ਸੁਣ ਲਓ, ਤੁਸੀਂ ਬੋਲਿਓ ਨਾ।
ਜੀ।
ਕਹਿੰਦੇ ਹਾਂ ਦੱਸ। ਮੈਂ ਕਿਹਾ ਜੀ ਆਪਣੀ ਜ਼ਿੰਦਗੀ 'ਚ ਵੀ, ਪਿੱਛੇ ਹਿਸਟਰੀ 'ਚ ਵੀ ਗੁਰੂ ਗ੍ਰੰਥ ਸਾਹਿਬ ਚੋਰੀ ਕਦੇ ਨਹੀਂ ਹੋਏ।
ਜੀ।
ਅਗਨ ਭੇਟ ਹੋ ਗਏ ਹੋਣੇ, ਕੋਈ ਹੜ੍ਹ ਆ ਗਿਆ ਹੋਣਾ, ਰੁੜ ਗਏ ਹੋਣੇ। ਇਹ ਪਹਿਲੀ ਵਾਰ ਘਟਨਾ ਵਾਪਰੀ ਆ ਔਰ ਮਾੜੀ ਗੱਲ ਇਹ ਆ ਕਿ ਅਕਾਲੀ ਸਰਕਾਰ ਦੇ ਮੌਕੇ ਵਾਪਰੀ ਆ।
ਜੀ।
ਤੇ ਆਪਣਾ ਹੈਲੀਕਾਪਟਰ ਜਿਹੜਾ ਰੋਜ਼ ਬਾਦਲ ਜਾਂਦਾ, ਉਹ ਕਦੇ ਬੁਰਜ ਜਵਾਹਰ ਸਿੰਘ ਵਾਲੇ ਨਹੀਂ ਗਿਆ।
ਜੀ।
ਤੇ ਇਹਦੇ ਬਾਰੇ ਤਾਂ ਆਪਾਂ ਤਾਂ ਅਕਾਲੀ ਦਲ ਦਾ ਪ੍ਰਧਾਨ ਗ੍ਰਹਿ ਮੰਤਰੀ ਹੈ।
ਜੀ।
ਪੰਥਕ ਸਰਕਾਰ ਹੈ। ਜੇ ਕੋਈ ਕਾਮਰੇਡ ਵੀ ਹੁੰਦਾ ਜਿਹਦਾ ਧਰਮ 'ਚ ਨਾ ਵਿਸ਼ਵਾਸ ਹੁੰਦਾ, ਉਹਨੇ ਵੀ ਰਾਜ ਧਰਮ ਨਿਭਾਉਣ ਲਈ ਗੰਭੀਰਤਾ ਨਾਲ ਉੱਥੇ ਜਾਣਾ ਸੀ।
ਜੀ।
ਕੋਈ ਹਿੰਦੂ ਹੁੰਦਾ, ਕੋਈ ਮੁਸਲਮਾਨ ਹੁੰਦਾ, ਉਹਨੇ ਵੀ ਜਾਣਾ ਸੀ। ਹੁਣ ਉਦੋਂ ਸਿਰਾ ਹੋ ਗਿਆ, ਗੁਰੂ ਸਾਹਿਬ ਦੇ ਅੰਗ ਹੀ ਪਾੜ ਕੇ ਖਿਲਾਰਤੇ।
ਜੀ।
ਤੁਸੀਂ ਬਾਦਲ ਸਾਹਿਬ ਨੂੰ ਲੈ ਕੇ ਉੱਥੇ ਜਾਓ, ਮੇਰਾ ਸੁਝਾਅ ਕੰਮ ਆਊਗਾ। ਉੱਥੇ ਲੋਕਾਂ ਨੂੰ ਕਹੋਗੇ ਸਾਨੂੰ ਇੱਕ ਮਹੀਨਾ ਦੇ ਦਿਓ, ਅਸੀਂ ਇੱਕ ਮਹੀਨੇ ਜੇ ਨਾ ਕੁਛ ਕੀਤਾ ਤੁਸੀਂ ਜੋ ਮਰਜ਼ੀ ਕਰ ਲਿਓ।
ਜੀ।
ਮੈਂ ਕਿਹਾ ਲੋਕ ਇੱਕ ਵਾਰੀ ਟਿਕ ਜਾਣਗੇ, ਇੱਕ ਮਹੀਨੇ 'ਚ ਹਨੇਰੀ ਲਿਆ ਦਿਓ।
ਜੀ।
ਤੇ ਜਦੋਂ ਬੰਦੇ ਫੜੇ ਜਾਣਗੇ ਤੇ ਸਭ। ਉਹ ਮੈਨੂੰ ਕਹਿੰਦੇ ਇੰਨੀ ਗੱਲ ਹੀ ਆ? ਮੈਂ ਕਿਹਾ ਹਾਂ। ਉੱਠ ਕੇ ਖੜੇ ਹੋ ਗਏ, ਮੈਂ ਵੀ ਖੜਾ ਹੋ ਗਿਆ। ਮੈਨੂੰ ਕਹਿੰਦੇ ਤੂੰ ਬੇਫਿਕਰ ਹੋ ਜਾ, ਇਹ ਚੌਂ ਦਿਨਾਂ ਨੂੰ ਉੱਠ ਖੜਨਗੇ।
ਮਤਲਬ ਜਿਹੜੇ ਧਰਨਾ ਦੇ ਰਹੇ ਆ ਰੋਸ ਵਜੋਂ, ਉਹ ਉੱਠ ਖੜਨਗੇ?
ਹਾਂ।
ਅੱਛਾ ਜੀ।
ਉਹ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਉਹ ਜਿਹੜੀ ਗੱਲ ਆ ਇਹ ਬਹੁਤ ਗੰਭੀਰ ਆ ਇਹ। ਉਹ ਕਹਿੰਦੇ ਨਹੀਂ, ਨਹੀਂ ਕੁਛ ਨਹੀਂ ਹੁੰਦਾ। ਮੈਂ ਫਿਰ ਮੁੜਿਆ ਆਇਆ। ਮੈਂ ਉਸ ਦਿਨ ਤੋਂ ਬਾਅਦ ਚਾਹੇ ਮੇਰਾ ਕੋਈ ਸਿਆਸੀ ਅੰਦਰ ਵਿਰੋਧੀ ਵੀ ਹੁੰਦੇ ਆ, ਚਾਹੇ ਕੋਈ ਅਫਸਰ ਜੇ ਤੁਹਾਨੂੰ ਕਹਿ ਦੇਵੇ।
ਕਿ ਉਸ ਦਿਨ ਤੋਂ ਬਾਅਦ ਮੈਂ ਕਮਿਸ਼ਨਰ ਹੁੰਦਾ ਹੋਇਆ, ਚੰਡੀਗੜ੍ਹ ਹੁੰਦਾ ਹੋਇਆ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ। ਲੇਕਿਨ ਮੇਰੇ ਮਨ ਤੇ ਬੜੀ ਸੱਟ ਲੱਗੀ ਕਿ ਯਾਰ ਇਹ ਜਮਾਂ ਹੀ ਇਸ ਮਾਮਲੇ 'ਚ ਸੰਜੀਦਾ ਨਹੀਂ ਹੈਗੇ। ਮੈਂ ਫਿਰ ਕਦੇ ਬਾਦਲਾਂ ਦੇ ਘਰ ਨਹੀਂ ਗਿਆ ਕਦੀ। ਆ ਹੁਣ ਬਾਦਲ ਸਾਹਿਬ ਦੀ ਡੈਥ ਤੋਂ ਮਗਰੋਂ ਮੈਂ ਸੁਖਬੀਰ ਕੋਲੇ ਅਫਸੋਸ ਕਰਨ ਘਰ ਗਿਆ ਸੀ। ਮੈਂ ਕਦੀ ਨਹੀਂ ਗਿਆ। ਮੈਂ ਉੱਥੋਂ, ਮੇਰੇ ਕੋਲੇ ਹਾਲਾਂਕਿ ਸਾਰੇ ਦੋਸਤ, ਮੈਂ ਉੱਥੇ ਚੰਡੀਗੜ੍ਹ ਰਹਿੰਦਾ ਸੀ ਕਿ ਆਉਂਦੇ ਮੇਰੇ ਕੋਲੋਂ ਚਾਹ ਪੀਂਦੇ, ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਆ ਕੇ ਰੋਟੀਆਂ ਵੀ ਮੇਰੇ ਕੋਲ ਖਾਂਦੇ, ਜਿੰਨੇ ਯਾਰ ਦੋਸਤ ਹੁੰਦੇ। ਬਟ ਮੈਂ ਨਾ ਕੁਝ ਬੋਲਿਆ ਕਿਉਂਕਿ ਮੇਰੀ ਕੰਸਟੀਟਿਊਸ਼ਨ ਪੋਸਟ ਸੀ, ਨਾ ਮੈਂ ਕਿਤੇ ਗਿਆ। ਹੂੰ ਪਰਸਨਲ ਤਾਂ ਮੈਂ ਸਾਰਿਆਂ ਕੋਲੇ ਕਹਿੰਦਾ ਰਿਹਾ ਕਿ ਬਹੁਤ ਮਾੜਾ ਹੋ ਗਿਆ ਇਹ ਕੰਮ, ਇਹਨੂੰ ਆਪਾਂ ਸੰਜੀਦਗੀ ਨਾਲ ਨਹੀਂ ਲਿਆ।
ਜੀ ਜੀ
ਤੇ ਮੈਂ ਉਦੋਂ ਬਾਅਦ ਫਿਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਉਦੋਂ ਨੂੰ ਲਲਕਾਰਾ ਮਾਰਤਾ ਜਦੋਂ ਮੈਂ ਰਿਟਾਇਰ ਹੋਇਆ। ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਸੀ। ਤਾਂ ਮੈਂ ਉਦੋਂ ਵੀ ਢੀਂਡਸਾ ਸਾਹਿਬ ਨੂੰ ਵੀ ਇੱਕ ਵਾਰੀ ਕਿਹਾ ਸੀ ਅਗਸਤ 19 'ਚ ਕਿ ਮੈਂ 8 ਕੁ ਮਹੀਨਿਆਂ ਨੂੰ ਰਿਟਾਇਰ ਹੋਣਾ, ਮੈਂ ਸਰ ਸੁਖਬੀਰ ਸਿੰਘ ਬਾਦਲ ਨਾਲ ਕੰਮ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਕਾਂਗਰਸ ਨਾਲ, ਮੈਂ ਭਾਜਪਾ, ਮੈਨੂੰ ਇੰਟਰੋਡਿਊਸ ਕਰਵਾ ਦਿਓ। ਉਹ ਕਹਿੰਦੇ ਆਪਾਂ ਪਾਰਟੀ ਬਣਾ ਲਈਏ। ਮੈਂ ਉਹਨਾਂ ਨੂੰ ਕਿਹਾ ਤਾਂ ਉਦੋਂ ਵੀ ਸੀਗਾ, ਅਗਸਤ 19 ਦੀ ਗੱਲ ਆ। ਮੈਂ 20 ਅਪ੍ਰੈਲ ਚ ਰਿਟਾਇਰ ਹੋਇਆ।
ਜੀ ਜੀ
ਤੇ ਤੁਹਾਡਾ ਮੁੰਡਾ ਤਾਂ ਉਹਨੇ ਫੋਟੋ ਲਾ ਕੇ ਇਲੈਕਸ਼ਨ ਲੜ ਕੇ ਹਟਿਆ, ਤੁਸੀਂ ਅਸਤੀਫਾ ਦੇਈ ਬੈਠੇ ਹੋ, ਤੇ ਫਿਰ ਆਪਾਂ ਕਿਵੇਂ ਚਲਾਵਾਂਗੇ? ਉਹ ਕਹਿੰਦੇ ਨੇ ਉਹਨੂੰ ਮੈਂ ਮਨਾ ਲੈਣਾ ਮੁੰਡੇ ਨੂੰ। ਫਿਰ ਅਸੀਂ ਰਲ ਕੇ ਬਈ ਮੈਂ ਕਿਹਾ ਚਲੋ ਮੈਂ ਤਾਂ ਪਲੇਟਫਾਰਮ, ਸਿਆਸੀ ਪਲੇਟਫਾਰਮ ਤੇ ਕੰਮ ਕਰਨਾ, ਸੁਖਬੀਰ ਨਾਲ ਨਹੀਂ ਕਰਨਾ ਚਾਹੁੰਦਾ।
ਜੀ
ਤੇ ਅਸੀਂ ਉਹ ਪਾਰਟੀ ਬਣਾਈ ਸੀ ਉਦੋਂ ਅਕਾਲੀ ਦਲ ਡੈਮੋਕ੍ਰੈਟਿਕ, ਮਗਰ ਉਹਦਾ ਨਾਂ ਚੇਂਜ ਹੋ ਗਿਆ ਜਦੋਂ ਬ੍ਰਹਮਪੁਰਾ ਸਾਹਿਬ ਸ਼ਾਮਲ ਹੋ ਗਏ।
ਜੀ ਜੀ
ਜਦੋਂ ਫਿਰ ਉਹ ਦੁਬਾਰਾ ਏਕਤਾ ਹੋਣ ਲੱਗੀ ਵੀ ਭਾਰਤੀ ਜਨਤਾ ਪਾਰਟੀ ਨਾਲ ਅਲਾਇੰਸ ਕਰਨਾ, ਤਾਂ ਮੈਂ ਦੇਖੋ ਨਰਿੰਦਰ ਮੋਦੀ ਜੀ ਨੂੰ ਪਹਿਲਾਂ ਤੋਂ ਫੈਨ ਸੀਗਾ ਉਹਨਾਂ ਦਾ ਕਿ ਕਰਪਸ਼ਨ ਨਹੀਂ ਹੋ ਰਹੀ ਸਰਕਾਰ 'ਚ, ਕਿਉਂਕਿ ਮੈਂ ਜਦੋਂ ਦਾ ਸਿਆਸੀ ਜੀਵਨ ਤੋਂ ਸਟੂਡੈਂਟ ਲਾਈਫ ਤੋਂ ਦੇਖਦਾ ਤਾਂ ਕੋਈ ਇਹੋ ਜਿਹਾ ਸਾਲ ਨਹੀਂ ਕਿਸੇ ਸਰਕਾਰ 'ਚ ਲੰਘਿਆ ਹੋਣਾ ਕਿ ਕਿਸੇ ਮਹਿਕਮੇ ਦਾ ਮੰਤਰੀ ਸਕੈਂਡਲ 'ਚ ਨਾ ਫਸਿਆ ਹੋਵੇ ਸੈਂਟਰ ਦਾ।
ਜੀ ਜੀ ਪਰ ਮੈਂ ਇੱਕ ਗੱਲ ਤੁਹਾਨੂੰ, ਤੁਹਾਡੀ ਗੱਲ ਨੂੰ ਕੱਟਦਿਆਂ ਇੱਕ ਗੱਲ ਪੁੱਛਣੀ ਚਾਹੁੰਦਾ ਜੀ। ਠੀਕ ਹੈ, ਨਰਿੰਦਰ ਮੋਦੀ ਬਾਰੇ ਤੁਸੀਂ ਕਹਿ ਰਹੇ ਹੋ ਕਿ ਕਰਪਸ਼ਨ ਨਹੀਂ ਹੋਈ, ਠੀਕ ਹੈ, ਲੇਕਿਨ ਤੁਸੀਂ ਵੀ ਇੱਕ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧਿਤ ਹੋ ਔਰ ਜੋ ਕਿਸਾਨਾਂ ਵੱਲੋਂ ਜਿਹੜਾ ਨਰਿੰਦਰ ਮੋਦੀ ਦਾ ਵਿਰੋਧ ਕੀਤਾ ਗਿਆ ਵਾ ਤੇ ਅੱਜ ਵੀ ਕੀਤਾ ਜਾ ਰਿਹਾ, ਔਰ ਤੁਹਾਡੀਆਂ ਜਿਹੜੀਆਂ ਰੈਲੀਆਂ
ਕਿਸਾਨਾਂ ਵੱਲੋਂ ਨਹੀਂ ਕੀਤਾ ਜਾ ਰਿਹਾ, ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਜਿਹੜੀਆਂ ਪਹਿਲਾਂ 32 ਸੀ, ਹੁਣ ਆਪੋ ਆਪਣੀ ਦੁਕਾਨਾਂ ਖੋਲ੍ਹਣ ਨੂੰ 72 ਬਣ ਗਈਆਂ, ਉਹਨਾਂ ਵੱਲੋਂ ਕੀਤਾ ਜਾ ਰਿਹਾ। ਕਿਸਾਨ, ਅਸੀਂ ਕਿਸਾਨ ਹਾਂ, ਅਸੀਂ ਪਿੰਡਾਂ 'ਚ ਜਲਸੇ ਕਰਦੇ ਹਾਂ।
ਤੁਸੀਂ ਉਹਨਾਂ ਨੂੰ ਕਿਸਾਨ ਨਹੀਂ, ਚਲੋ ਕਿਸਾਨ ਜਥੇਬੰਦੀਆਂ ਹੀ ਆਪਾਂ ਕਹਿ ਲੈਂਦੇ ਹਾਂ ਜੀ, ਹੈ ਤਾਂ ਉਹ ਕਿਸਾਨ ਹੀ ਨੇ ਨਾ ਸਾਰੇ।
ਨਹੀਂ, ਉਹ ਵੀ ਤਾਂ ਜਵਾਬ ਦੇਣ ਕਿ ਉਹ 72 ਜਥੇਬੰਦੀਆਂ ਕਿਉਂ ਬਣ ਗਈਆਂ? ਜਿਹੜਾ ਹੁਣ ਵਿਰੋਧ ਕਰਦੇ ਨੇ, ਉਹ ਜਾਣ ਪਿੰਡਾਂ 'ਚ, ਸਟੇਜ ਲਾਉਣ, ਸਟੇਜ ਲਾ ਕੇ ਕਹਿਣ ਕਿ ਆਹ ਗੱਲਾਂ ਨੇ ਭਾਈ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਇਓ।
ਜੀ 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 ਜੀ
ਰਾਹ ਰੋਕਣਾ ਆ ਕੇ ਡਾਂਗਾਂ ਲੈ ਕੇ, ਇਹ ਕੋਈ ਤਰੀਕਾ? ਉਹ ਕਾਂਗਰਸ ਦਾ ਕਿਉਂ ਨਹੀਂ ਰੋਕਦੇ?
ਜੀ ਜੀ
ਤੁਸੀਂ ਜਿਹੜਾ ਤੁਸੀਂ ਅੰਦੋਲਨ ਦੀ ਗੱਲ ਕਰਦੇ ਹੋ, ਉਦੋਂ ਮਗਰੋਂ ਇੱਕ ਇੰਟਰਵਿਊ ਹੋਈ ਸੀ, ਅੰਦੋਲਨ ਆਪਣੇ ਵਾਲੇ ਨਹੀਂ ਚਲਾ ਰਹੇ ਸੀ, ਜਿਹੜਾ ਪਿੱਛੋਂ ਰਹਿ ਕੇ ਜੋਗਿੰਦਰ ਯਾਦਵ ਹੋਣੀ ਚਲਾ ਰਹੇ ਸੀ।
ਜੀ।
ਜੋਗਿੰਦਰ ਯਾਦਵ ਨੂੰ 22 ਵਾਲੇ ਇਲੈਕਸ਼ਨ ਤੋਂ ਮਗਰੋਂ ਇੱਕ ਚੈਨਲ ਤੇ ਇੰਟਰਵਿਊ 'ਚ ਪੁੱਛਿਆ ਗਿਆ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਇੰਨਾ ਵਿਰੋਧ ਕੀਤਾ ਤੇ ਉਹਨਾਂ ਨੇ ਯੂਪੀ 'ਚ ਫੇਰ ਸਰਕਾਰ ਬਣਾ ਲਈ।
ਜੀ।
ਉਹ ਕਹਿੰਦੇ ਅਸੀਂ ਰਾਹੁਲ ਗਾਂਧੀ ਹੋਣਾਂ ਨੂੰ ਪਿੱਚ ਤਿਆਰ ਕਰਕੇ ਦਿੱਤੀ ਸੀ, ਬੈਠਕ ਤਾਂ ਉਹਨਾਂ ਨੇ ਕਰਨੀ ਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇਹ ਕਿਸਾਨ ਜਥੇਬੰਦੀਆਂ ਨੇ, ਇਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਹੱਥ ਠੋਕੇ ਬਣੇ ਹੋਏ ਨੇ।
ਬਿਲਕੁਲ, ਤੁਸੀਂ ਉਹ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਵਲ ਲੈਂਦੇ ਨੇ।
ਜੀ।
ਮੈਂ ਇਹ ਸਮਝਦਾ ਕਿ ਪੰਜਾਬ ਦੀ ਜਿਹੜੀ ਮੈਚੁਰਿਟੀ ਆ, ਉਹ ਇਹ ਸਾਬਤ ਕਰਦੀ ਹੈ ਕਿ ਤੁਸੀਂ ਵਿਰੋਧ ਕਰੋ ਲੇਕਿਨ ਗੰਦਾ ਨਾ ਬੋਲੋ।
ਜੀ ਜੀ।
ਮੇਰਾ ਮਨ ਦੁਖੀ ਹੋਇਆ, ਮੈਂ ਤੁਹਾਨੂੰ ਗੱਲ ਜ਼ਿਕਰ ਕੀਤੀ ਆ ਕਿ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਣਾਂ ਨਾਲ ਮੇਰੇ ਪਰਿਵਾਰਕ ਰਿਸ਼ਤੇ ਸੀ।
ਜੀ।
ਲੇਕਿਨ ਮੈਨੂੰ ਸਰ ਸੁਖਬੀਰ ਸਿੰਘ ਬਾਦਲ ਦੀ ਗੱਲ ਬੁਰੀ ਲੱਗੀ ਕਿ ਉਹਨਾਂ ਨੇ ਸੰਜੀਦਗੀ ਨਾਲ ਨਹੀਂ ਲਿਆ।
ਤੁਸੀਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੀ ਬੇਅਦਬੀ
ਮੇਰਾ ਨਿੱਜ ਨਹੀਂ ਸੀ ਕੋਈ। ਮੇਰਾ ਨਿੱਜ ਨਹੀਂ ਸੀ, ਮੈਂ ਗਿਆ, ਪਰ ਮੈਂ ਸੁਖਬੀਰ ਸਿੰਘ ਬਾਦਲ ਨੂੰ ਬਾਹਰ ਆ ਕੇ ਗਾਲਾਂ ਨਹੀਂ ਕੱਢਣ ਲੱਗ ਪਿਆ।
ਜੀ ਜੀ।
ਮੈਂ ਕਿਉਂ ਨਹੀਂ ਕਰਨ ਲੱਗ ਪਿਆ।
ਜੀ।
ਯੂਨੀਅਨ ਇਲੈਕਸ਼ਨ ਲੜ ਲਏ।
ਜੀ ਜੀ।
ਸੀਐਮ ਦਾ ਸੁਪਨਾ ਲੈ ਕੇ ਰਾਜੇਵਾਲ ਨੇ ਵੀ ਲੜਿਆ ਸੀ।
ਜੀ ਜੀ।
ਆ ਹੁਣ ਵਾਲੇ 'ਚ ਵੀ ਇੱਕ, ਤੁਸੀਂ ਤਾਂ ਪੱਤਰਕਾਰੀ ਕਰਦੇ ਹੋ, ਵੀਡੀਓ ਵਾਇਰਲ ਹੋਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ।
ਜੀ ਜੀ। ਜੀ ਜੀ।
ਕਿ ਮੰਦਰ ਵਾਲੇ ਮਾਮਲੇ ਤੋਂ ਮਗਰੋਂ ਮੋਦੀ ਦੀ ਲਹਿਰ ਬਹੁਤ ਬਣ ਗਈ ਤੇ ਸਮਾਂ ਬੜਾ ਥੋੜਾ, ਇਹਨੂੰ ਡੈਮੇਜ ਕਰਨ ਲਈ ਬਹੁਤ ਮਿਹਨਤ ਕਰਨੀ ਪਊਗੀ। ਇਹਦਾ ਅਰਥ ਕੀ ਆ?
ਬਿਲਕੁਲ ਬਿਲਕੁਲ।
ਇਹਦਾ ਅਰਥ ਕੀ ਆ?
ਮਤਲਬ ਇਹ ਅਰਥ
ਇੱਕ ਅੰਦੋਲਨ ਉੱਥੇ ਬੈਠਿਆ ਜਦੋਂ ਕਰ ਰਹੇ ਸੀ
ਜੀ ਜੀ।
ਤਾਂ 26 ਜਨਵਰੀ ਚੁਣਿਆ।
ਜੀ।
26 ਜਨਵਰੀ ਜਾਂ 15 ਅਗਸਤ ਕੋਈ ਨਾ ਨਰਿੰਦਰ ਮੋਦੀ ਦਾ, ਨਾ ਰਾਹੁਲ ਗਾਂਧੀ ਦਾ, ਨਾ ਕਿਸੇ ਹੋਰ ਪ੍ਰਧਾਨ ਮੰਤਰੀ ਦਾ, ਚਾਹੇ ਮਨਮੋਹਨ ਸਿੰਘ ਰਹੇ, ਉਹ ਮੇਰੇ ਦੇਸ਼ ਦਾ ਗਣਤੰਤਰ ਦਿਵਸ ਤੇ ਆਜ਼ਾਦੀ ਦਿਵਸ ਆ।
ਜੀ ਜੀ।
ਇੱਕ ਗੱਲ ਆਪਣੇ ਹੁੰਦੀ ਆ, ਪਰਿਵਾਰਾਂ 'ਚ ਲੜਾਈ ਝਗੜਾ ਹੋਵੇ, ਵਿਆਹ ਮੌਕੇ ਨਹੀਂ ਲੜਦੇ।
ਜੀ ਜੀ।
ਵੀ ਰਿਸ਼ਤੇਦਾਰ ਆਉਣਾ, ਸਾਰੇ ਜਾਣੇ ਇੱਕ ਦੂਜੇ ਨੂੰ ਸਵਾਗਤ ਕਰਦੇ ਆ, ਜਲੂਸ ਨਹੀਂ ਕੱਢਦੇ।
ਜੀ ਜੀ।
ਤਾਂ ਉਹਦੇ ਜ਼ਰੂਰ 26 ਜਨਵਰੀ ਚੁਣਨੀ ਸੀ। ਫਿਰ 26 ਜਨਵਰੀ ਚੁਣੀ ਤਾਂ ਜਿੰਨਾ 26 ਜਨਵਰੀ ਵਾਲੇ ਦਿਨ ਉਹ ਰੂਲ ਤੋੜਿਆ, ਉਹ ਆਹੀ ਸੀ ਜਿਹੜੇ ਹੁਣ ਆ ਕਹਿੰਦੇ ਅਸੀਂ ਬਾਰਡਰ ਤੇ ਬੈਠੇ ਆ।
ਜੀ ਜੀ।
ਇਹ ਪੰਧੇਰ ਹੋਣੀ ਸੀ ਨਾ।
ਜੀ ਜੀ ਬਿਲਕੁਲ।
ਤੇ ਇਹ ਜਥੇਬੰਦੀਆਂ ਸਾਰੀਆਂ ਦੋਸ਼ ਲਾਉਂਦੀਆਂ ਸੀ ਕਿ ਇਹਨਾਂ ਨੇ ਸਾਡਾ ਸਾਰਾ ਕੁਝ ਧਾਰ ਪਿੰਡੋਂ ਕਰਤਾ।
ਚਲੋ ਬਰਾੜ ਸਾਹਿਬ, ਤੁਹਾਡਾ ਵੀ ਟਾਈਮ ਬੜਾ
ਮੈਂ ਆਪਾਂ ਤੁਸੀਂ ਗੱਲ ਛੇੜ ਲਈ।
ਹਾਂਜੀ ਜੀ। ਮੈਂ
ਜਿਹੜੀ ਵੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਵਿਰੋਧ ਕਰਨ ਦਾ ਤਰੀਕਾ, ਵਿਰੋਧ ਕਰਨ ਦਾ ਹੱਕ ਹਰੇਕ ਨੂੰ।
ਜੀ ਜੀ।
ਉਹ ਬਹੁਤ ਗਲਤ ਆ। ਇਹ ਟਕਰਾਓ ਪੈਦਾ ਕਰੂਗਾ, ਨੁਕਸਾਨ ਕਰੂਗਾ।
ਜੀ ਜੀ
ਇਸ ਟਾਈਮ ਜਿਹੜੇ ਮਜ਼ਦੂਰ ਲੋਕ ਨੇ, ਉਹਨਾਂ 'ਚ ਵੀ ਗੁੱਸਾ, ਸ਼ਹਿਰਾਂ ਵਾਲਿਆਂ 'ਚ ਵੀ ਗੁੱਸਾ।
ਜੀ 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 ਜੀ
ਕਿ ਇਸ ਤਰ੍ਹਾਂ ਇੱਕ ਸਵਾਲ ਦਾ ਜਵਾਬ ਉਹਨਾਂ ਜਥੇਬੰਦੀਆਂ ਨੂੰ ਤੁਹਾਡੇ ਚੈਨਲ ਰਾਹੀਂ ਹੀ ਜ਼ਰੂਰ ਦੇਣਾ ਪਊਗਾ ਕਿ ਉੱਥੋਂ 32 ਜਥੇਬੰਦੀਆਂ ਜਿਹਨੂੰ ਉਹ ਕਹਿੰਦੇ ਜਿੱਤ ਕੇ ਆ ਗਈਆਂ, ਤਾਂ ਫਿਰ ਉਹ ਘੱਟ ਹੋਣੀਆਂ ਚਾਹੀਦੀਆਂ ਸੀ, ਉਹ ਹੁਣ 72 ਕਿਉਂ ਹੋ ਗਈਆਂ?
ਜੀ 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 ਤੇ ਅੱਜ ਬਰਾੜ ਸਾਹਿਬ, ਤੁਸੀਂ ਕਿਸ ਅਹੁਦੇ ਤੇ ਹੋ ਭਾਜਪਾ ਦੇ ਵਿੱਚ ਔਰ ਤੁਹਾਡੇ ਕੋਲ ਕੀ ਜ਼ਿੰਮੇਵਾਰੀ ਹੈ ਜੀ ਇਸ ਵੇਲੇ?
ਹਾਂ। ਮੈਂ ਹੁਣ ਪਾਰਟੀ ਦਾ ਸਪੋਕਸਮੈਨ ਵੀ ਹਾਂ, ਪਾਰਟੀ ਦੀ ਪੰਜਾਬ ਦੀ ਸੈਂਟਰਲ ਕਮੇਟੀ ਦਾ ਮੈਂਬਰ ਵੀ ਹਾਂ ਤੇ ਇਸ ਟਾਈਮ ਇਲੈਕਸ਼ਨ ਦਰਮਿਆਨ ਮੈਂ ਦਫ਼ਤਰ ਇੰਚਾਰਜ ਹਾਂ ਪੂਰੇ ਪਾਰਲੀਮੈਂਟ ਹਲਕਾ ਫਰੀਦਕੋਟ ਦਾ।
ਜੀ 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 ਔਰ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਤੁਸੀਂ ਬੜਾ ਸਮਾਂ ਦਿੱਤਾ ਔਰ ਆਪਣੇ ਜਿੱਥੇ ਸਿਆਸੀ ਜੀਵਨ ਬਾਰੇ ਦੱਸਿਆ ਔਰ ਉੱਥੇ ਤੁਸੀਂ ਅੱਜ ਬਹੁਤ ਹੀ ਇੱਕ ਜੋ ਸਾਡੇ ਚੈਨਲ ਰਾਹੀਂ, ਤੀਸਰੀ ਅੱਖ ਰਾਹੀਂ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਕਿ ਜਿਹੜੇ ਕਿਸਾਨ ਆਗੂ ਅੱਜ ਵਿਰੋਧ ਕਰ ਰਹੇ ਨੇ ਭਾਜਪਾ ਦਾ, ਉਹਨਾਂ ਦੇ ਜਿਹੜੇ ਚੋਣ ਰੈਲੀਆਂ ਵਿੱਚ ਜਾ ਕੇ ਵਿਰੋਧ ਕਰਦੇ ਨੇ, ਉਹ ਕਿਸੇ ਨਾ ਕਿਸੇ ਸਿਆਸੀ ਪਾਰਟੀਆਂ ਦੇ ਹੱਥ ਠੋਕੇ ਨੇ ਔਰ ਇਹ ਜਥੇਬੰਦੀਆਂ ਜਿਹੜੀਆਂ ਉਹ ਕਿਸਾਨੀ ਮੁੱਦਿਆਂ ਤੋਂ ਦੇ ਲਈ ਸੰਜੀਦਾ ਨਹੀਂ, ਜਦ ਕਿ ਉਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਜਿਹੜੇ ਆ ਉਹਨਾਂ ਨੂੰ ਉਭਾਰਨ ਦੇ ਲਈ ਇਹ ਮਿਹਨਤਾਂ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ ਜੀ।
ਮੈਂ ਚਾਵਲਾ ਜੀ, ਇੱਕ ਜੇ ਅੱਧਾ ਮਿੰਟ ਦਿਓ ਤਾਂ ਮੈਂ ਇੱਕ ਇਹ ਵੀ ਗੱਲ ਚਾਹੁੰਦਾ ਕਿ ਕੋਈ ਵੀ ਪਾਰਟੀ, ਚਾਹੇ ਕੋਈ ਯੂਨੀਅਨ ਆ, ਚਾਹੇ ਅਸੀਂ ਵੀ ਜਾਂਦੇ ਹਾਂ, ਅਸੀਂ ਵੀ ਕਹਿੰਦੇ ਕਾਂਗਰਸ ਨੂੰ ਨਾ ਪਾਓ, ਆਪ ਨੂੰ ਨਾ ਪਾਓ, ਪਰ ਅਸੀਂ ਉਹਨਾਂ ਦਾ ਰਾਹ ਰੋਕ ਕੇ ਨਹੀਂ ਖੜਦੇ, ਨਾ ਕਾਂਗਰਸ ਵਾਲੇ ਸਾਡਾ ਰਾਹ ਰੋਕ ਕੇ ਖੜਦੇ, ਨਾ ਖੜਦੇ।
ਜ਼ਰੂਰ ਜ਼ਰੂਰ ਜੀ, ਜ਼ਰੂਰ ਜ਼ਰੂਰ।
ਯੂਨੀਅਨ ਇਲੈਕਸ਼ਨ ਲੜ ਕੇ ਵੇਖ ਲੈਣ ਲੋਕ ਕਿੰਨੇ ਨੇ। ਯੂਨੀਅਨ ਨੇ ਵਿਰੋਧ ਕਰਨਾ, ਆਪਣੀ ਸਟੇਜ ਲਾਇਆ ਕਰਨ, ਪਿੰਡ ਪਿੰਡ ਜਾ ਕੇ ਦੱਸਣ ਵੀ ਇਹਨਾਂ ਨੂੰ ਭਾਜਪਾ ਨੂੰ ਨਾ ਪਾਓ, ਭਾਈ ਫਲਾਣੀ ਪਾਰਟੀ ਨੂੰ ਨਾ ਪਾਓ।
ਜੀ ਜੀ
ਪਹਿਲੀ ਗੱਲ ਤਾਂ ਕਦੇ ਵੀ ਨੈਗੇਟਿਵ ਅਪਰੋਚ ਸਫਲ ਨਹੀਂ ਹੁੰਦੀ। ਉਹ ਕਿਸੇ ਦੇ ਹੱਕ 'ਚ ਬੋਲਣ ਕਿਉਂ ਨੂੰ ਪਾਓ?
ਜੀ ਜੀ
ਕਰ ਹੁਣ ਵੀ ਕਿਸੇ ਦੇ ਕਹਿਣ ਤੇ ਰਹੇ ਨੇ।
ਚਲੋ ਹੁਣ ਗੱਲ ਤੁਸੀਂ ਦੁਬਾਰਾ ਆਪਣੀ ਸ਼ੁਰੂ ਹੋਈ ਹੈ, ਇੱਕ ਮਿੰਟ ਮੈਂ ਵੀ ਤੁਹਾਡਾ ਲੈਣਾ ਚਾਹੁੰਦਾ ਕਿ ਆਪਣੇ ਹੰਸਰਾਜ ਹੰਸ ਜਿਹੜੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਨੇ, ਇਹ ਪਹਿਲਾਂ ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਵੀ ਰਹੇ ਨੇ, ਉਹਨਾਂ ਦੇ ਵੀ ਬੜੇ ਗੁਣਗਾਨ ਕਰਦੇ ਰਹੇ ਨੇ, ਤੇ ਕੀ ਇਸ ਤਰ੍ਹਾਂ ਦੀ ਉਹਨਾਂ ਬਾਰੇ ਵੀ ਤੁਸੀਂ, ਕਿਉਂਕਿ ਤੁਸੀਂ ਆਪ ਦੱਸਿਆ ਕਿ ਤੁਸੀਂ ਉਹਨਾਂ ਦੇ ਜਿਹੜੇ ਲੋਕ ਸਭਾ ਹਲਕਾ ਦੇ ਇੰਚਾਰਜ ਹੋ, ਤੇ ਹੰਸਰਾਜ ਹੰਸ ਲਈ ਵੀ ਮਤਲਬ ਕੀ ਇਸ ਤਰ੍ਹਾਂ ਦੀ ਗੱਲ ਬਣੀ ਕਿ ਉਹ ਅੱਜ ਕਾਂਗਰਸ ਅਕਾਲੀ ਦਲ ਛੱਡ ਕੇ ਉਹ ਵੀ ਭਾਜਪਾ ਚ ਆ ਗਏ?
ਇਹ ਤਾਂ ਦੇਖੋ ਉਹੀ ਬੈਟਰ ਉੱਤਰ ਦੇਣਗੇ ਨਾ ਇਹਦਾ ਵੀ ਉਹ ਕਿਉਂ ਆ ਗਏ। ਸਾਡੇ ਲਈ ਤੇ ਜਿਹੜਾ ਸਾਡੀ ਪਾਰਟੀ 'ਚ ਆ,
ਹਾਂ, ਫਿਰ ਵੀ ਚਲੋ ਤੁਸੀਂ ਉਹਨਾਂ ਦੇ ਬੜੇ ਨਜ਼ਦੀਕ ਹੋ, ਤੁਸੀਂ ਕੁਛ ਨਾ ਕੁਛ, ਹਾਂਜੀ।
ਪਰਿਵਾਰ ਦਾ ਮੈਂਬਰ। ਤੁਸੀਂ ਅੱਜ ਇੱਕ ਚੈਨਲ ਲਈ ਕੰਮ ਕਰਦੇ ਹੋ, ਤੁਹਾਡੀ ਗੱਲ ਨੂੰ ਪਰਤਵਾ ਦੇਖ ਕੇ ਕੋਈ ਹੋਰ ਚੈਨਲ ਤੁਹਾਨੂੰ ਅਪਰੋਚ ਕਰੇ, ਫਿਰ ਤੁਸੀਂ ਉਸ ਚੈਨਲ ਲਈ ਕੰਮ ਕਰੋ, ਹੋ ਸਕਦਾ ਉਹਨਾਂ ਦਾ ਟਕਰਾਓ ਹੋਵੇ ਇਸ ਗੱਲ 'ਚ ਦੋਵਾਂ ਚੈਨਲਾਂ ਦਾ।
ਜੀ ਜੀ
ਤਾਂ ਉਹ ਬੈਟਰ ਉੱਤਰ ਤਾਂ ਉਹੀ ਦੇ ਸਕਦੇ ਨੇ, ਲੇਕਿਨ ਉਹ ਭਲਾ ਮਾਨਸ ਤੇ ਦਰਵੇਸ਼ ਆਦਮੀ ਆ। ਤੁਸੀਂ ਅੱਜ ਮੁਜ਼ਾਹਰੇ ਹੁੰਦਿਆਂ ਵੀ ਵੇਖਿਆ ਹੋਣਾ ਕਿ ਉਹ ਹਾਥੀ ਬੰਨੀ ਜਾਂਦਾ ਰਹਿੰਦਾ।
ਬਿਲਕੁਲ ਬਿਲਕੁਲ।
ਹਾਂਜੀ।
ਹਾਂਜੀ ਹਾਂਜੀ ਚਲੋ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ।